ਪਿਆਰੀ ਸਾਧ ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਡਿਬਰੂਗੜ੍ਹ ਜੇਲ੍ਹ ਤੋਂ ਮੈਂ ਪਪਲਪ੍ਰੀਤ ਸਿੰਘ ਬੋਲ ਰਿਹਾ। ਜੇਲ੍ਹ 'ਚ ਸਾਡੀ ਭੁੱਖ ਹੜਤਾਲ ਦਾ ਅੱਜ ਚੌਥਾ ਦਿਨ ਆ। ਸਰੀਰਕ ਤੌਰ ਤੇ ਲਗਾਤਾਰ ਕਮਜ਼ੋਰੀ ਆ ਰਹੀ ਆ, ਪਰ ਮਾਨਸਿਕ ਤੌਰ ਤੇ ਅਸੀਂ ਚੜ੍ਹਦੀ ਕਲਾ 'ਚ ਆ। ਮਹਾਰਾਜ ਦੀ ਮਿਹਰ ਸਦਕਾ ਜਿਹੜੇ ਸਾਡੇ 11 ਮਹੀਨੇ ਆ, ਉਹ 11 ਦਿਨਾਂ ਵਾਂਗ ਲੰਘੇ ਆ। ਸਬਰ ਤੇ ਸਿਦਕ ਨਾਲ ਅਸੀਂ ਰਹੇ ਆ, ਮਹਾਰਾਜ ਨੇ ਕਿਰਪਾ ਕੀਤੀ ਆ। ਜੋ ਕੁਛ 16 ਤਰੀਕ ਨੂੰ ਘਟਨਾਕ੍ਰਮ ਵਾਪਰਿਆ ਤੇ ਉਹਦੇ ਬਾਰੇ ਭਾਈ ਅੰਮ੍ਰਿਤਪਾਲ ਸਿੰਘ ਨੇ ਆਡੀਓ ਸੰਦੇਸ਼ ਜਿਹੜਾ ਜਾਰੀ ਕਰ ਦਿੱਤਾ ਸੀ, ਕਿਉਂਕਿ ਗੱਲ ਇੱਥੋਂ ਤੱਕ ਵੱਧ ਗਈ ਕਿ ਸਾਡੇ ਗੁਸਲਖਾਨਿਆਂ ਤੱਕ ਬੈਰਕਾਂ ਦੇ ਅੰਦਰ ਜਿਹੜਾ ਵਾ ਖੁਫੀਆ ਕੈਮਰੇ ਜਿਹੜੇ ਆ ਉਹ ਲਾਏ ਗਏ। ਇਹਨੂੰ ਇੰਟਰਨੈਟ ਡੋਂਗਲ ਦੇ ਨਾਲ ਸਰਕਾਰੀ ਤੰਤਰ ਵੱਲੋਂ ਜੋੜ ਕੇ ਵੇਖਿਆ ਜਾ ਰਿਹਾ ਸੀ। ਅਸੀਂ ਇਹਦੇ ਬਾਰੇ 16 ਫਰਵਰੀ 2024 ਨੂੰ ਉਸੇ ਸ਼ਾਮ ਨਾਲ ਜੇਲ੍ਹ ਪ੍ਰਸ਼ਾਸਨ ਨੂੰ ਸੂਚਿਤ ਕੀਤਾ ਤੇ ਡੀਐਮ ਨੂੰ ਵੀ ਚਿੱਠੀ ਲਿਖ ਦਿੱਤੀ ਸੀ, ਜਿਹੜੀ ਸ਼ਾਇਦ ਇਹਨਾਂ 17 ਨੂੰ ਭੇਜੀ ਆ, ਡੀਐਮ ਅੰਮ੍ਰਿਤਸਰ ਨੂੰ, ਡਿਸਟ੍ਰਿਕਟ ਮੈਜਿਸਟ੍ਰੇਟ ਅੰਮ੍ਰਿਤਸਰ ਨੂੰ। ਬਾਕੀ 17 ਫਰਵਰੀ ਦੀ ਸਵੇਰ ਡਿਬਰੂਗੜ੍ਹ ਜਿਹੜਾ ਪ੍ਰਸ਼ਾਸਨ ਆ ਇੱਥੋਂ ਦਾ, ਉਹ ਵੱਡੀ ਗਿਣਤੀ 'ਚ ਫੋਰਸ ਲੈ ਕੇ ਆਇਆ। ਤਲਾਸ਼ੀ ਦੇ ਨਾਮ ਹੇਠ ਇਹਨਾਂ ਨੇ ਆਪਣੇ ਕੋਲੋਂ ਫੋਨ ਲੈ ਕੇ ਆਂਦੇ ਤੇ ਸਾਡੇ ਤੇ ਝੂਠੀ ਤੋਹਮਤ ਲਾਈ ਕਿ ਇਹ ਫੜੇ ਗਏ। ਹੁਣ ਤਿੰਨ ਤਿੰਨ ਤਲਾਸ਼ੀਆਂ ਹੋ ਕੇ ਚੀਜ਼ ਕੋਈ ਅੰਦਰ ਆਉਂਦੀ ਆ, ਜਦ ਕਿ ਜਿੱਥੇ ਸਪਾਈ ਕੈਮ ਇਹਨਾਂ ਨੇ ਸਾਡੇ ਦੇ ਖਿਲਾਫ ਲਾਏ ਆ, ਜੇ ਉਹ ਲੰਘ ਸਕਦੇ ਆ ਤੇ ਫੋਨ ਇਹਨਾਂ ਲਈ ਲੈ ਕੇ ਆਉਣੇ ਕੀ ਔਖੇ ਆ। ਸੋ ਇਸ ਤੋਂ ਅੱਗੇ ਜਿਹੜਾ ਅਸੀਂ ਜਦੋਂ ਇਹਨਾਂ ਦੇ ਸਪਾਈ ਕੈਮ ਫੜੇ ਸੀ, ਉਹਦੇ ਜਵਾਬ ਵਿੱਚੋਂ ਜਾਂ ਸਾਡੇ ਗੱਲ ਨੂੰ ਕੱਟਣ ਲਈ ਇਹਨਾਂ ਨੇ ਸਰਕਾਰੀ ਨੈਰੇਟਿਵ ਚਲਾਉਣ ਲਈ ਇਹ ਕਿਹਾ ਕਿ ਇਹਨਾਂ ਦੇ ਅੰਦਰੋਂ ਫੋਨ ਫੜੇ ਗਏ ਆ। ਇਹ ਵੀ ਪਤਾ ਲੱਗਾ ਕਿ ਜਿਹੜੇ ਡੀਜੀਪੀ ਇੱਥੋਂ ਦੇ ਆਸਾਮ ਦੇ, ਉਹਨਾਂ ਨੇ ਵੀ ਸਾਡੇ ਖਿਲਾਫ ਇਹ ਜਿਹੜਾ ਵਾ ਆਈਜੀ ਮੈਡਮ ਨੇ ਦੱਸਿਆ ਕਿ ਕੋਈ ਸਟੇਟਮੈਂਟ ਦਿੱਤੀ ਜਾਂ ਸਾਡੇ ਖਿਲਾਫ ਜਿਹੜਾ ਬਿਆਨ ਦਾ ਹਿੰਦੂ 'ਚ ਵੀ ਛਪਿਆ। ਹੁਣ ਅਗਲੀ ਗੱਲ ਇਹ ਆ ਕਿ ਕੱਲ੍ਹ ਜੇਲ੍ਹ ਦੇ ਵਿੱਚ ਆਈਜੀ ਜਿਹੜੇ ਜੇਲ੍ਹਾਂ ਦੇ ਆ, ਉਹਨਾਂ ਨੇ ਦੌਰਾ ਕੀਤਾ ਸੀ ਤੇ ਸਾਹਮਣੇ ਸੁਪਰਡੈਂਟ ਤੇ ਜੇਲ੍ਹ ਪ੍ਰਸ਼ਾਸਨ ਨੇ ਇਹ ਗੱਲ ਮੰਨੀ ਆ ਤੇ ਕਿਹਾ ਵਾ ਕਿ ਇਹਨਾਂ ਦੀ ਬੈਰਕ ਦੇ ਵਿੱਚੋਂ ਕੋਈ ਫੋਨ ਨਹੀਂ ਫੜਿਆ ਗਿਆ। ਨਾਲ ਉਹਨਾਂ ਇਹ ਮੰਨਿਆ ਕਿ ਇੱਥੋਂ ਸਪਾਈ ਕੈਮਰੇ ਤੇ ਡੋਂਗਲ ਜਿਹੜੀ ਫੜੀ ਗਈ ਆ, ਉਹ ਅਸੀਂ ਇਹਨਾਂ ਨੂੰ ਸੌਂਪੀ ਸੀ, ਪਰ ਸਾਨੂੰ ਆਸ ਨਹੀਂ ਗੀ ਕਿ ਇਹ ਉੱਤੇ ਕੋਈ ਕਾਰਵਾਈ ਕਰਨ। ਸੋ ਸਾਡਾ ਜਿਹੜਾ ਵਾ ਭੁੱਖ ਹੜਤਾਲ ਦਾ ਕੰਮ ਹੈ ਉਹ ਚੱਲ ਰਿਹਾ, ਚੌਥਾ ਦਿਨ ਆ ਤੇ ਇਹ ਲਗਾਤਾਰ ਚੱਲਦਾ ਰਹਿਣਾ। ਸਾਡਾ ਜਿਹੜਾ ਇੱਕੋ ਇੱਕ ਮੰਗ ਆ ਕਿ ਅਸੀਂ ਇਸ ਜੇਲ੍ਹ 'ਚ ਨਹੀਂ ਰਹਿਣਾ, ਅਸੀਂ ਪੰਜਾਬ 'ਚ ਸਾਨੂੰ ਭੇਜਿਆ ਜਾਵੇ, ਉੱਥੇ ਜੋ ਕੁਛ ਹੋਊਗਾ ਉਹ ਅੱਗੇ ਵੇਖਿਆ ਜਾਊਗਾ। ਬਾਕੀ ਅਗਲੀ ਗੱਲ ਇਹ ਆ ਕਿ ਹੋਇਆ ਇੱਦਾਂ ਕਿ ਜਿੱਦਾਂ 16 ਤਰੀਕ ਨੂੰ 16 ਦੀ ਸ਼ਾਮ ਨੂੰ ਇਹ ਕੁਛ ਵਾਪਰਦਾ, 17 ਦੀ ਸਵੇਰ ਸਾਡੇ ਸਿੰਘ ਆ ਭਾਈ ਗੁਰਮੀਤ ਸਿੰਘ, ਉਹਨਾਂ ਨੇ ਵਕੀਲ ਇਮਾਨ ਸਿੰਘ ਖਾਰਾ ਨੂੰ ਕਾਲ ਕੀਤੀ, ਕਿਉਂਕਿ ਕਾਲ ਕਰਵਾਉਣ ਵਾਸਤੇ ਇੱਥੇ ਆਉਂਦੇ ਆ, ਇੱਕ ਮਹਿਕਮਾ ਵਾ ਇੱਥੋਂ ਦਾ ਡੀਐਸਪੀ, ਉਹ ਕਾਲ ਕਰਾਉਣ ਆਉਂਦੇ ਆ। ਉਹ ਜੇ ਬੰਦਾ ਆਇਆ ਹੀ ਸੀ ਤੇ ਭਾਈ ਗੁਰਮੀਤ ਸਿੰਘ ਨੇ ਉੱਥੋਂ ਕਾਲ ਕਰਕੇ ਤੇ ਵਕੀਲ ਸਾਹਿਬ ਨੂੰ ਦੱਸ ਦਿੱਤਾ ਕਿ ਭਾਈ ਜੀ ਆਹ ਕੁਛ ਵਾਪਰਿਆ। ਜਿਵੇਂ ਇਹਨਾਂ ਨੂੰ ਪਤਾ ਲੱਗਾ, ਇਹਨਾਂ ਨੇ ਉਸ ਫੋਨ ਕਰਾਉਣ ਵਾਲੇ ਮੁਲਾਜ਼ਮ ਨੂੰ ਵਾਪਸ ਭੇਜਤਾ, ਨਾ 17 ਨੂੰ ਗੱਲ ਕਰਵਾਈ, ਨਾ 18 ਨੂੰ ਕਰਵਾਈ।
19 ਤਰੀਕ ਨੂੰ ਜਾ ਕੇ ਸ਼ਾਮੀ 3:30 ਵਜੇ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਆ ਉਹ ਵਕੀਲ ਇਮਾਨ ਸਿੰਘ ਖਾਲੜਾ ਨਾਲ ਗੱਲ ਕਰਦੇ ਆ ਤੇ ਫਿਰ ਜਿਹੜਾ ਸੱਚਾਈ ਆ ਫਿਰ ਉਹ ਸਾਹਮਣੇ ਆਉਂਦੀ ਆ ਕਿ ਇਹ ਕੁਝ ਸਾਡੇ ਨਾਲ ਹੋ ਰਿਹਾ। 17 ਦੀ ਸਵੇਰ ਬਹੁਤ ਹੀ ਗੁੰਡਾਗਰਦੀ ਦੇ ਤਰੀਕੇ ਨਾਲ 50 ਤੋਂ ਵਧੇਰੇ ਫੋਰਸ ਦੇ ਇਹਨਾਂ ਦੇ ਬੰਦੇ ਲਿਆਂਦੇ, ਆਪਣੇ ਨੂੰ ਡਰਾਉਣ ਦੀ ਕੋਸ਼ਿਸ਼ ਕੀਤੀ। ਅਸੀਂ ਡਰਨ ਵਾਲੇ ਤਾਂ ਹੈ ਨਹੀਂ, ਕਿਉਂਕਿ ਇਹ ਸਾਡੀ ਚਮੜੀ ਦਾ ਹਿੱਸਾ ਨਹੀਂਗਾ, ਸਾਨੂੰ ਡੋਮੈਸਟੀਕੇਟ ਨਹੀਂ ਕੀਤਾ ਜਾ ਸਕਦਾ, ਚਾਹੇ ਸਾਰੀ ਉਮਰ ਜੇਲ੍ਹ 'ਚ ਰੱਖਣ, ਪਰ ਅਸੀਂ ਝੁਕਣ ਵਾਲੇ ਨਹੀਂਗੇ। ਹੁਣ ਇਸ ਤੋਂ ਅੱਗੇ ਫਿਰ ਜਿਹੜੇ ਟੀਵੀ ਜਿਹੜੇ ਸਾਡੇ ਆਪਣੇ ਮੁੱਲ ਦੇ ਖਰੀਦੇ ਹੋਏ ਆ, ਬੈਰਕਾਂ 'ਚ ਲੱਗੇ ਹੋਏ ਆ, ਉਹ ਸਾਡੇ ਟੀਵੀ ਲੈ ਗਏ ਕਿ ਸੱਚਾਈ ਤੋਂ ਜਾਣੂ ਨਾ ਹੋ ਸਕਣ ਬੰਦੇ। ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਲੰਘੇ ਸਮੇਂ ਦੇ ਵਿੱਚ ਇਹਨਾਂ ਨੇ ਭਾਈ ਦੀਪ ਸਿੰਘ ਸਿੱਧੂ ਨੂੰ ਸ਼ਹੀਦ ਕੀਤਾ ਵਾ, ਇਸੇ ਤਰ੍ਹਾਂ ਭਾਈ ਅਵਤਾਰ ਸਿੰਘ ਖੰਡੇ ਨੂੰ ਸ਼ਹੀਦ ਕੀਤਾ। ਭਾਈ ਦੀਪ ਸਿੰਘ ਵੱਲੋਂ ਕਹਿ ਤਾ ਜੀ ਸੜਕ ਦੁਰਘਟਨਾ ਹੋਈ ਆ, ਭਾਈ ਅਵਤਾਰ ਸਿੰਘ ਖੰਡੇ ਵੱਲੋਂ ਕਹਿ ਤਾ ਕਿ ਇਹ ਜੀ ਬਿਮਾਰੀ ਨਾਲ ਪੂਰੇ ਹੋਏ ਆ। ਜਦ ਕਿ ਖਾਲਸਾ ਪੰਥ ਜਿਹੜੀ ਸਮੂਹਿਕ ਚੇਤਨਾ ਵਾ ਉਹਨੇ ਇਹ ਮੰਨਿਆ ਕਿ ਇਹ ਜਿਹੜੀਆਂ ਨੇ ਦੋ ਨੌਜਵਾਨ ਆਗੂਆਂ ਦੀਆਂ ਸ਼ਹਾਦਤਾਂ ਹੋਈਆਂ। ਸੋ ਇਸ ਤਰੀਕੇ ਨਾਲ ਮੈਂ ਅਗਲੀ ਗੱਲ ਕਰਾਂ ਕਿ ਇਸ ਵੇਲੇ ਖਾਸ ਤੌਰ ਤੇ ਭਾਰਤੀ ਸਟੇਟ ਦਾ ਜਿਹੜਾ ਜ਼ੋਰ ਆ, ਉਹਨਾਂ ਦਾ ਜਿਹੜਾ ਨਿਸ਼ਾਨਾ ਵਾ ਉਹ ਸਿੱਧਾ ਵਾ ਭਾਈ ਅੰਮ੍ਰਿਤਪਾਲ ਸਿੰਘ ਤੇ। ਭਾਈ ਅੰਮ੍ਰਿਤਪਾਲ ਸਿੰਘ ਦੀ ਜ਼ਿੰਦਗੀ ਦਾਅ ਤੇ ਲੱਗੀ ਹੋਈ ਆ। ਸੋ ਖਾਲਸਾ ਪੰਥ ਦੇ ਅਸੀਂ ਰਿਣੀ ਆ, ਜਿੰਨਾ ਵੀ ਸਾਡਾ ਸਾਥ ਦੇ ਰਹੇ ਹੋ ਤੁਸੀਂ, ਤੁਹਾਡੇ ਧੰਨਵਾਦੀ ਆ। ਬਾਕੀ ਇੱਥੇ ਜਿਹੜੀ ਗੱਲ ਆ ਕਿ ਸਿਹਤ ਤੌਰ ਤੇ ਚਾਚਾ ਜੀ ਹਰਜੀਤ ਸਿੰਘ ਜਿਹੜੇ ਆ, ਭਾਈ ਸਾਹਿਬ ਦੇ ਚਾਚਾ ਜੀ, ਅਸੀਂ ਸਾਰੇ ਹੁਣ ਚਾਚਾ ਜੀ ਬੋਲਦੇ ਆ, ਚਾਚਾ ਜੀ ਡਾਇਬਟੀਜ਼ ਦੇ ਮਰੀਜ਼ ਆ। ਉਹਨਾਂ ਨੇ ਜਲ ਪਾਣੀ ਜਿਹੜਾ ਵਾ ਅੰਨ ਪਾਣੀ ਤਿਆਗਿਆ ਹੋਇਆ, ਭਾਈ ਬਸੰਤ ਸਿੰਘ ਨੇ ਤਿਆਗਿਆ ਹੋਇਆ। ਇਸੇ ਤਰੀਕੇ ਨਾਲ ਭਾਈ ਕੁਲਵੰਤ ਸਿੰਘ ਰਾਊਕੇ, ਉਹਨਾਂ ਦੀ ਜ਼ਬਾਨ ਕੱਟੀ ਗਈ, ਪਿਛਲੇ ਦਿਨੀ ਦੌਰਾ ਪਿਆ ਵਾ, ਉਹਨਾਂ ਨੂੰ ਵੀ ਮੁਸ਼ਕਲ ਆ ਰਹੀ ਆ। ਜਿਹੜਾ ਭਾਈ ਬਸੰਤ ਸਿੰਘ ਆ ਸਾਡਾ, ਉਹ 4 ਦਿਨ ਹੋ ਗਏ ਉਹ ਮੰਜੇ ਤੋਂ ਨਹੀਂ ਉੱਠਿਆ। ਅੱਜ ਫੋਨ ਕਰਵਾਉਣ ਵਾਸਤੇ ਲੈ ਕੇ ਆਏ ਸੀ ਸਰਕਾਰੀ ਫੋਨ ਤੋਂ, ਜਿੱਥੋਂ ਗੱਲ ਕਰਾਉਣੀ, ਜਿੱਥੋਂ ਮੈਂ ਕਰ ਰਿਹਾ ਗੱਲ, ਭਾਈ ਬਸੰਤ ਸਿੰਘ ਨੂੰ ਵੀਲ ਚੇਅਰ ਤੇ ਲੈ ਕੇ ਆਏ ਆ। ਆਹ ਵਾ ਸਥਿਤੀ ਸਾਡੇ ਸਿੰਘ ਦੀ। ਤੇ ਅੱਜ ਉੱਥੇ ਡੀਸੀ ਅੰਮ੍ਰਿਤਸਰ ਦੇ ਦਫ਼ਤਰੇ ਗੱਲ ਹੋਈ ਆ, ਮੈਨੂੰ ਪਤਾ ਲੱਗਾ ਉੱਥੇ ਐਸਐਸਪੀ ਨੇ ਡੀਸੀ ਦਫ਼ਤਰੇ ਕਿਹਾ ਕਿ ਨਹੀਂ ਜੀ, ਉੱਥੇ ਸਾਡੀ ਗੱਲ ਹੋ ਗਈ ਆ ਸੁਪਰਡੈਂਟ ਨਾਲ, ਬੰਦੇ ਠੀਕ ਆ ਸਾਰੇ, ਇੱਥੇ ਆਣ ਕੇ ਕੋਈ ਮੌਕਾ ਵੇਖੇ। ਇਹ ਪੈਰ ਪੈਰ ਦੇ ਉੱਤੇ ਸਾਡੀ ਗੱਲ ਨੂੰ ਝੁਠਲਾਇਆ ਜਾ ਰਿਹਾ। ਸਾਡਾ ਜੇ ਸਾਥ ਦੇਣਾ ਤੇ ਖਾਲਸਾ ਪੰਥ ਨੇ ਦੇਣਾ, ਸਾਡਾ ਹੋਰ ਕਿਸੇ ਨੇ ਸਾਥ ਨਹੀਂ ਦੇਣਾ, ਇਹ ਸਾਨੂੰ ਪਤਾ ਵਾ। ਹੁਣ ਅਗਲੀ ਗੱਲ, ਜਿਹੜੀ ਜੇਲ੍ਹ ਦੀ ਡਾਕਟਰੀ ਸਹੂਲਤ ਆ, ਅਸੀਂ ਉਹ ਨਹੀਂ ਲੈ ਰਹੇ। ਕਿਉਂ ਨਹੀਂ ਲੈ ਰਹੇ? ਕਾਰਨ ਹੈ ਕਿ ਸਾਨੂੰ ਇਹਦੇ ਯਕੀਨ ਹੀ ਨਹੀਂਗਾ। ਅਸੀਂ ਇਹਨਾਂ ਦਾ ਪ੍ਰਸ਼ਾਦਾ ਤੱਕ ਨਹੀਂ ਛਕ ਰਹੇ। ਸਾਡੀ ਭੁੱਖ ਹੜਤਾਲ ਜਿਹੜੀ ਹੈ ਚੌਥੇ ਦਿਨ ਜਾਰੀ ਆ, ਇਹ ਤਦ ਤੱਕ ਜਾਰੀ ਰਹਿਣੀ ਆ ਜਦੋਂ ਤੱਕ ਸਾਨੂੰ ਇਸ ਥਾਂ ਤੋਂ ਪੰਜਾਬ ਨਹੀਂ ਲੈ ਕੇ ਜਾਂਦੇ। ਸੋ ਇਸ ਤੋਂ ਅਗਲੀਆਂ ਜਿਹੜੀ ਗੱਲਾਂ ਹੋ ਰਿਹਾ ਇੱਕ ਦੋ, ਉਹ ਮੈਂ ਤੁਹਾਨੂੰ ਦੱਸ ਦਿੰਦਾ। ਬਾਕੀ ਜਿਹੜੀ ਸਾਡੀ ਇੱਛਾ ਵਾ ਨਾ, ਅਸੀਂ ਆਪਣੀ ਧਰਤੀ ਤੇ ਜਾਣਾ ਚਾਹੁੰਦੇ ਹਾਂ ਤੇ ਸੰਘਰਸ਼ ਕਰਦੇ ਹਾਂ ਜਿਹੜੇ ਆਖਰੀ ਸਾਹ ਲੈਣੇ ਚਾਹੁੰਦੇ ਹਾਂ, ਤੇ ਸਾਡੀ ਭੁੱਖ ਹੜਤਾਲ ਜਿਹੜੀ ਹੈ ਪੰਜਾਬ ਜਾ ਕੇ ਟੁੱਟੂਗੀ। ਅਸੀਂ ਬਾਕੀ ਦੇਸ਼ ਪ੍ਰਦੇਸ਼ 'ਚ ਵਸਦੀ ਸਿੱਖ ਸੰਗਤ ਦੇ ਰਿਣੀ ਆ।
ਕਿ ਜਿਨ੍ਹਾਂ ਨੇ ਸਾਨੂੰ ਇੰਨਾ ਮਾਣ ਸਤਿਕਾਰ ਦਿੱਤਾ ਵਾ। ਤੇ ਮਹਾਰਾਜ ਅੱਗੇ ਤੁਸੀਂ ਸਾਰੇ ਅਰਦਾਸ ਕਰੋ ਕਿ ਜਿਹੜਾ ਅਸੀਂ ਆਹ ਹੁਣ ਜਿਹੜਾ ਸੰਘਰਸ਼ ਦਾ ਰੂਪ ਆ, ਜਿਹੜਾ ਅਸੀਂ ਸ਼ੁਰੂ ਕੀਤਾ ਹੋਇਆ, ਸਾਡਾ ਨਿਭ ਜਾਵੇ ਤੇ ਸਾਰੇ ਸਿੰਘ ਮਾਨਸਿਕ ਤੌਰ ਤੇ ਪੂਰੀ ਤਰ੍ਹਾਂ ਚੜ੍ਹਦੀ ਕਲਾ 'ਚ ਆ। ਉਂਝ ਸਰੀਰਕ ਤੌਰ ਤੇ ਤੰਗੀਆਂ ਆ ਰਹੀਆਂ, ਜਿਵੇਂ ਕਿ ਅੱਖਾਂ ਅਗਾੜੀ ਹਨੇਰਾ ਆ ਰਿਹਾ, ਬੰਦਿਆਂ ਦਾ ਭਾਰ 2 ਕਿਲੋ ਤੋਂ ਲੈ ਕੇ 4 ਕਿਲੋ, 5, 6 ਕਿਲੋ ਤੱਕ ਭਾਰ ਘਟ ਗਿਆ। ਸੋ ਇਸ ਤੋਂ ਅੱਗੇ ਸਰੀਰਕ ਤੌਰ ਤੇ ਕਮਜ਼ੋਰੀ ਆ, ਬੰਦੇ ਸਾਡੇ ਮੰਜਿਆਂ ਤੋਂ ਨਹੀਂ ਉੱਠ ਰਹੇ ਕਿਉਂਕਿ ਉਹਨਾਂ ਕੋਲ ਉੱਠਿਆ ਨਹੀਂ ਜਾ ਰਿਹਾ। ਭਾਈ ਬਸੰਤ ਸਿੰਘ ਦਾ ਖਾਸ ਤੌਰ ਤੇ ਮੈਂ ਦੱਸ ਰਿਹਾ ਵੀ ਉਹਨਾਂ ਨੂੰ ਕਹਿ ਲਓ ਕਿ ਭੁੱਖ ਹੜਤਾਲ ਦੌਰਾਨ ਬਹੁਤ ਪਰੇਸ਼ਾਨੀ ਆ ਰਹੀ। ਕੱਲ੍ਹ ਉਹਨਾਂ ਦੀ ਵੱਖੀ 'ਚ ਪੀੜ ਹੁੰਦੀ ਸੀ, ਪਰ ਉਹਨੇ ਕੋਈ ਵੀ, ਇਹ ਕਹਿੰਦੇ ਸੀ ਗਲੂਕੋਸ ਲਵਾ ਲਓ, ਪਰ ਸਾਡੇ ਬੰਦੇ ਨੇ ਬਿਲਕੁਲ ਨਹੀਂ ਲਵਾਇਆ। ਸੋ ਇਹ ਕੁਛ ਚੱਲ ਰਿਹਾ। ਬਾਕੀ ਇਹ ਮੌਕੇ ਦੀ ਸਰਕਾਰ ਜਿਹੜੀ ਆ, ਜੇ ਸਾਡੇ ਭਾਈ ਸਾਹਿਬ ਨੂੰ ਜਾਂ ਕਿਸੇ ਸਿੰਘ ਨੂੰ ਕੁਛ ਹੁੰਦਾ, ਹਿੰਦ ਸਰਕਾਰ, ਪੰਜਾਬ ਸਰਕਾਰ ਜ਼ਿੰਮੇਵਾਰ ਆ।